ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਅੱਜ ਤੁਹਾਨੂੰ ਪੰਜਾਬ ਸਰਕਾਰ ਦੀ ਸੜਕ ਕ੍ਰਾਂਤੀ ਬਾਰੇ ਚਾਨਣਾ ਪਾਉਣ ਵਾਸਤੇ ਇੱਥੇ ਆਇਆ। ਦੋਨੇ ਬੰਨੇ ਸੈਕਟਰ ਡਿਵੈਲਪ ਨੇ। ਇਹ ਸੜਕ ਜਿਹੜੀ ਜਿੱਥੇ ਮੈਂ ਖੜਾ ਵਾਂ, ਇਹ ਤੇ Premix ਪਾਇਆ ਕੁਝ ਦਿਨ ਪਹਿਲਾਂ ਅਧਿਕਾਰੀਆਂ ਵੱਲੋਂ। ਇਹ ਸੜਕ ਜਿਹੜੀ ਨਾ ਕਿਤੋਂ ਜਾਂਦੀ ਹੈ, ਨਾ ਕਿਤੇ ਆਉਂਦੀ ਹੈ। ਪਿੱਛੇ ਵੀ ਕੁਝ ਨਹੀਂ, ਅੱਗੇ ਵੀ ਕੁਝ ਨਹੀਂ। ਇੱਥੇ ਕੋਈ ਬੰਦਾ ਗੱਡੀ ਚੜ੍ਹ ਨਹੀਂ ਸਕਦੀ, ਨਾ ਉਤਰ ਸਕਦੀ ਹੈ। ਪਰ ਜਿਹੜੀ ਸੜਕ ਨਾਲ ਜਿੱਥੇ ਲੋੜ ਸੀਗੀ, ਜਿੱਥੇ ਲੋਕ ਧੱਕੇ ਖਾ ਰਹੇ ਨੇ, ਗੱਡੀਆਂ ਵਾਲੇ ਜਿਹੜੇ ਨੇ, ਲੋਕਾਂ ਦੇ ਕੱਪੜੇ ਖਰਾਬ ਹੋ ਰਹੇ ਨੇ, ਸਕੂਟਰ ਤੇ ਕੋਈ ਬੰਦਾ ਜਾਂਦਾ ਆਉਂਦਾ, ਉਹਦੇ ਨੂੰ ਉਹਨੂੰ ਪਤਾ ਹੀ ਨਹੀਂ। ਹੁਣ ਬਰਸਾਤਾਂ ਦੇ ਦਿਨ ਨੇ, ਇਹਨਾਂ ਬਰਸਾਤਾਂ ਜਿੱਦਣ ਮਾੜਾ ਜਿਹਾ ਮੀਂਹ ਪੈ ਗਿਆ, ਇੱਥੇ ਪਤਾ ਨਹੀਂ ਲੱਗਣਾ ਟੋਇਆ ਕਿੱਥੋਂ ਲੰਘਣਾ ਕਿੱਥੋਂ ਦੀ ਹੈ, ਔਰ ਉਹਦੇ ਚ ਕਿਤੇ ਨਾ ਕਿਤੇ ਇੱਥੇ ਸੱਟ ਲੱਗ ਸਕਦੀ ਹੈ, ਚੋਟ ਲੱਗ ਸਕਦੀ ਹੈ, ਕਿਉਂਕਿ ਇਹਨਾਂ ਸਾਰੇ ਸੈਕਟਰਾਂ ਦੇ ਲਾਂਡਰਾਂ ਰੋਡ ਤੋਂ ਮੋਹਾਲੀ ਦੇ ਲੋਕਾਂ ਨੂੰ ਜਾਣ ਵਾਸਤੇ ਇਹ ਬਹੁਤ ਵੱਡੀ ਇੱਕ ਐਂਟਰੀ ਹੈ। ਔਰ ਇੱਥੋਂ ਸਾਰੇ ਮੁਲਾਜ਼ਮ ਸਾਹਿਬਾਨ ਜਿਹੜੇ ਨੇ, ਉਹ ਆਪਣੀਆਂ ਡਿਊਟੀਆਂ ਤੇ ਜਾਂਦੇ ਨੇ। ਬਹੁਤ ਸਾਰੇ ਮੇਰੀਆਂ ਭੈਣਾਂ, ਸਾਡੀਆਂ ਬੱਚੀਆਂ ਇਹਨਾਂ ਨੂੰ ਇਹਨਾਂ ਸੜਕਾਂ ਰਾਹੀਂ ਆਪਣੀਆਂ ਡਿਊਟੀਆਂ ਤੇ ਜਾਂਦੀਆਂ ਨੇ। ਔਰ ਉਹ ਜਿਹੜੇ ਬੱਚੇ ਜਦੋਂ ਡਿਊਟੀਆਂ ਤੇ ਜਾਂਦੇ ਨੇ, ਜਦੋਂ ਬਰਸਾਤ ਦੇ ਵਿੱਚ ਸਕੂਟਰ ਤੇ ਪਤਾ ਨਹੀਂ ਲੱਗਣਾ। ਤੁਸੀਂ ਦੇਖਦੇ ਸੜਕ ਤੇ ਤੁਹਾਨੂੰ ਝਲਕ ਜਿਹੜੀ ਦੇਖਦੀ ਪਈ ਆ ਵੀ ਕਿਸ ਤਰ੍ਹਾਂ ਇਹ ਸੜਕ ਦੇ ਵਿੱਚ ਟੋਏ ਨੇ। ਔਰ ਅਫਸਰ ਸਾਹਿਬਾਨ ਦਫ਼ਤਰ ਏਸੀ ਕਮਰਿਆਂ 'ਚ ਬਹਿ ਕੇ ਸਿਰਫ ਆਪਣਾ ਸਿਸਟਮ ਦੇਖਦੇ ਨੇ, ਗਰਾਊਂਡ ਜ਼ੀਰੋ ਤੇ ਆਉਂਦੇ ਨਹੀਂ। ਮੈਂ ਉਹਨਾਂ ਇੰਜੀਨੀਅਰਾਂ ਨੂੰ, ਉਹਨਾਂ ਅਧਿਕਾਰੀਆਂ ਨੂੰ, ਉਹਨਾਂ ਅਫਸਰ ਸਾਹਿਬਾਨ ਨੂੰ ਮੁਬਾਰਕਬਾਦ ਦੇਣਾ ਵੀ ਇਹ ਦੇਖੋ ਤੁਹਾਡੀ ਕ੍ਰਾਂਤੀ, ਵੀ ਜਿਹੜੀ ਸੜਕ ਤੇ ਤੁਸੀਂ Premix ਪਾਇਆ ਲੋਕਾਂ ਦੇ ਪੈਸੇ ਦਾ, ਸਰਕਾਰ ਜਿਹੜੀ ਹੈ ਲੋਕਾਂ ਦੀ ਹੈ, ਲੋਕਾਂ ਦੇ ਪੈਸੇ ਤੁਸੀਂ ਵੇਸਟ ਕਰਕੇ ਅੱਜ ਇਹ ਜਿਹੜੀਆਂ ਇਹ ਪ੍ਰੀਮਿਕਸਾਂ ਪਾ ਕੇ ਜਿੱਥੇ ਲੋੜ ਆ ਉੱਥੇ ਧਿਆਨ ਨਹੀਂ ਦਿੰਦੇ। ਔਰ ਤੁਹਾਡੀ ਵਧਾਈ ਹੈ ਤੁਸੀਂ ਇਹੋ ਜਿਹੇ ਅਫਸਰ ਸਾਹਿਬਾਨ ਨੂੰ ਤੇ ਗਰਾਊਂਡ ਜ਼ੀਰੋ ਤੇ ਆਉਣਾ ਪਏਗਾ। ਨਹੀਂ ਆਓਗੇ ਤੇ ਇਦਾਂ ਦੀਆਂ ਵੀਡੀਓ ਪਾ ਪਾ ਕੇ ਮੈਂ ਅਫਸਰਾਂ ਨੂੰ ਚੇਤਾਵਨੀ ਦਿੰਦਾ ਭਈ ਲੋਕਾਂ ਨੂੰ ਨਾਲ ਲੈ ਕੇ ਫਿਰ ਲੋਕ ਇਹਦੇ ਤੇ ਵੇਖੋ, ਜਦੋਂ ਇਹ ਲੋਕ ਦੇਖਣਗੇ ਚੀਜ਼ਾਂ, ਤੁਹਾਡਾ ਤੁਹਾਡਾ ਦਫ਼ਤਰਾਂ 'ਚ ਬਾਹਰ ਨਿਕਲਣਾ ਔਖਾ ਕਰ ਦੇਣਗੇ। ਮੈਂ ਤੁਹਾਨੂੰ ਚੇਤਾਵਨੀ ਤੇ ਅਪੀਲ ਦੋਨੇ ਚੀਜ਼ਾਂ ਪਿਆਰ ਨਾਲ ਕਰਨਾ ਵੀ ਇਹੋ ਜਿਹੇ ਟੋਏ ਭਰਾਓ ਤਾਂ ਕਿ ਜਿਹੜੇ ਲੋਕ ਪਰੇਸ਼ਾਨ ਹੁੰਦੇ ਆ ਉਹਨਾਂ ਦੀ ਪਰੇਸ਼ਾਨੀ ਦੂਰ ਹੋਵੇ, ਨਾ ਕਿ ਤੁਸੀਂ ਜਿੱਥੇ ਪੈਸੇ ਦੀ ਵੇਸਟੇਜ ਕਰੀ ਜਾਂਦੇ ਹੋ ਉੱਤੇ ਕੰਟਰੋਲ ਕਰੋ। ਧੰਨਵਾਦ।